ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana T V ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana T V ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਹੈ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਈ ਅੱਜ ਅਸੀਂ ਪਿੰਡ ਆਏ ਆ ਮਹਾਰਾਜ, ਜ਼ਿਲ੍ਹਾ ਇਹਨੂੰ ਬਠਿੰਡਾ ਲੱਗ ਜਾਂਦਾ। ਤੇ ਬਾਈ ਕੋਲੇ ਜੋ ਤੁਸੀਂ ਸਕਰੀਨ ਤੇ ਝੋਟੀ ਦੇਖ ਰਹੇ ਆ, ਇਹ ਵਿਕਾਊ ਸੀ। ਦੂਜੇ ਸੂਏ ਸੂਈ ਆ ਬਈ ਇਹ, ਤੇ ਬਾਈ ਦੇ ਘਰ ਘਰ ਦੀ ਝੋਟੀ ਆ, ਘਰੇਲੂ ਝੋਟੀ ਆ, ਕੋਈ ਵਪਾਰ ਲਾਈਨ ਦਾ ਕੰਮ ਨਹੀਂ ਗਾ ਬਾਈ ਦਾ। ਤੇ ਦੂਜੇ ਸੂਏ ਸੂਈ ਆ, ਤੇ ਪਹਿਲੇ ਸੂਏ ਬਾਈ ਦੱਸਦਾ ਬਈ ਤੇਰਾਂ ਕਿੱਲੋ ਦੁੱਧ ਦਿੱਤਾ ਸੀ ਬਈ। ਪਹਿਲੇ ਸੂਏ ਖੁੱਲ੍ਹਾ ਡੁੱਲਾ ਤੇਰਾਂ ਕਿੱਲੋ ਦੁੱਧ ਦਿੱਤਾ। ਹੁਣ ਦੂਜੇ ਸੂਏ ਸੂਈ ਆ, ਮਗਰ ਬਈ ਇਹਦੇ ਕੱਟੀ ਆ। ਤੁਸੀਂ ਦੇਖ ਸਕਦੇ ਆ ਬਾਈ ਨੇ ਸੰਗਲ ਵੀ ਹੱਥੋਂ ਛੱਡਤਾ, ਠੰਡੀ ਸੀਲ ਬਈ ਪੂਰੀ ਆ। ਹਵਾਨੇ ਹਮੂਨੇ ਦੀਆਂ ਬਈ ਕਿਆ ਬਾਤਾਂ ਹੀ ਆ ਝੋਟੀ ਦੀਆਂ। ਦੂਜੇ ਸੂਏ ਸੂਈ ਆ, ਪਹਿਲੇ ਸੂਏ ਤੇਰਾਂ ਕਿੱਲੋ ਦੁੱਧ ਦਿੱਤਾ ਸੀਗਾ। ਤੇ ਸਿੰਗ ਸੁੰਗ ਤੁਸੀਂ ਦੇਖ ਸਕਦੇ ਆ, ਸਿੰਗ ਸੁੰਗ ਸੋਹਣਾ ਬਈ, ਮੂੰਹ ਮੱਥੇ ਦੀ ਸੋਹਣੀ ਆ ਝੋਟੀ। ਬਾਕੀ ਸਿੰਗ ਸੁੰਗ ਤੁਸੀਂ ਦੇਖ ਸਕਦੇ ਆ ਬਈ ਝੋਟੀ ਦਾ, ਥਣ ਥੁਣ ਬਹੁਤ ਸੋਹਣਾ ਲੱਗਿਆ ਬਈ ਕਰਮਾਂ ਵਾਲੀ ਦਾ। ਬਾਕੀ ਬਾਡੀ ਸਕੋਰ ਤੁਸੀਂ ਦੇਖ ਸਕਦੇ ਆ। ਹਵਾਨਾ ਦੇਖੋ ਬਈ, ਗਿੱਠ ਚੌੜਾ ਆਉਂਦਾ ਤਾਂ ਤੋਂ, ਤੇ ਇੱਕੋ ਜਿਹੀ ਦੂਰੀ ਤੇ ਥਣ ਆ ਬਈ, ਪੀੜ੍ਹੀ ਦੇ ਪਾਵਿਆਂ ਵਰਗੇ ਥਣ ਆ। ਬਾਕੀ ਤੁਸੀਂ ਦੇਖ ਸਕਦੇ ਆ ਆਹ ਮਗਰ ਬਈ ਕੱਟੀ ਆ, ਕੱਟੀ ਵੀ ਬਈ ਚੰਗੀ ਨਸਲ ਦੀ ਆ, ਇਹ ਕੁਦਰਤੀ ਗੱਲ ਹੁੰਦੀ ਆ। ਬਾਕੀ ਬਾਡੀ ਸਕੋਰ ਝੋਟੀ ਦਾ ਬਈ ਤੁਸੀਂ ਦੇਖ ਸਕਦੇ ਆ, ਕੱਦ ਕਾਠ ਤੇ ਵੇਲਵਾਟੀ ਝੋਟੀ ਦੀ ਚੰਗੀ ਆ ਬਾਈ। ਤੇ ਦੁੱਧ ਜੈਸਾ ਆਉਣਾ, ਹਵਾਨਾ ਇਹਨੇ ਚੰਗਾ ਪਾ ਜਾਣਾ ਬਈ ਐਤਕੀ। ਗਾਂ ਵੀ ਅਗਲੇ ਨੂੰ ਗਾਂ ਨੂੰ ਵੀ ਇਹਨੇ ਬਈ ਕੱਟੀ ਨੂੰ ਜਨਮ ਦਿੱਤਾ, ਤੇ ਕੱਟੀ ਵੀ ਬਈ ਸੋਹਣੀ ਆ। ਬਾਕੀ ਝੋਟੀ ਤੁਸੀਂ ਦੇਖ ਸਕਦੇ ਆ, ਹਵਾਨਾ ਹਵਾਨਾ ਤੁਹਾਨੂੰ ਫੇਰ ਨੇੜ ਤੋਂ ਦਿਖਾ ਦਿੰਦੇ ਆ। ਥਣ ਥੁਣ ਬਹੁਤ ਸੋਹਣਾ ਲੱਗਿਆ ਬਈ ਝੋਟੀ ਦਾ, ਤੁਸੀਂ ਦੇਖ ਸਕਦੇ ਆ ਹੱਥੀਂ ਚਵਾਈ ਵਾਲੇ ਥਣ। ਬਾਕੀ ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਆ ਤੁਸੀਂ ਬਾਈ ਦਾ ਫੋਨ ਨੰਬਰ ਡਿਸਪਲੇ 'ਤੇ ਬਈ ਥੱਲੇ ਚੱਲੀ ਜਾਂਦਾ, ਤੇ ਬਾਈ ਨਾਲ ਤੁਸੀਂ ਕਰੋ ਗੱਲਬਾਤ, ਫੋਨ ਨੰਬਰ ਡਿਸਪਲੇ 'ਤੇ ਚੱਲੀ ਜਾਂਦਾ। ਝੋਟੀ ਬਈ ਸੋਹਣੀ ਹੈ, ਜਿੰਨੀ ਗੱਲ ਕਹੀ ਹੈ ਉਨੀ ਗੱਲ ਹੋਊਗੀ। ਤੇ ਬਾਕੀ ਤੁਸੀਂ ਦੇਖ ਸਕਦੇ ਆ, ਲਾਓ ਸੌਦਾ। ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਧੰਨਵਾਦ, ਰੱਬ।